ਪੰਜਾਬੀਆਂ ਦੇ ਸਿਰ ਦੇ ਉੱਤੇ ਇੱਕ ਹੋਰ ਦਿੱਲੀ ਵਾਲਾ ਥੋਪ ਦਿੱਤਾ ਹੈ ਅਹੁਦਾ ਪੰਜਾਬ ਦਾ, ਪਰ ਪੰਜਾਬ ਦੇ ਵਿੱਚੋਂ ਕੋਈ ਭਮੱਕੜ ਨਹੀਂ ਲੱਭਿਆ, ਕੋਈ ਦਰੀਆਂ ਝਾੜਨ ਵਾਲਾ ਨਹੀਂ ਲੱਭਿਆ, ਕੋਈ ਪੋਸਟਰ ਲਾਉਣ ਵਾਲਾ ਨਹੀਂ ਲੱਭਿਆ। ਲੱਭਿਆ ਕੌਣ? ਦਿੱਲੀ ਦਾ ਬੀਜੇਪੀ ਦਾ ਸਾਬਕਾ ਐਮਐਲਏ, ਜਿਹੜਾ ਕਿਸੇ ਵੇਲੇ ਬੀਜੇਪੀ ਦੇ ਵਿੱਚ ਹੁੰਦਾ ਸੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰਦਾ ਆ, ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜਦਾ ਆ, ਪਰ ਦਿੱਲੀ ਦੇ ਲੋਕਾਂ ਦੇ ਵੱਲੋਂ ਹਰਾ ਕੇ ਨਕਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਉਸ ਨੂੰ ਅਹੁਦਾ ਦਿੱਤਾ ਜਾਂਦਾ ਹੈ। ਅਹੁਦਾ ਕੀ ਦਿੱਤਾ ਜਾਂਦਾ ਆ? ਪੰਜਾਬ ਦੇ ਮਨੁੱਖੀ ਅਧਿਕਾਰ ਕਮਿਸ਼ਨ ਦਾ ਮੈਂਬਰ ਲਾਇਆ ਜਾਂਦਾ ਹੈ। ਮਤਲਬ ਹੁਣ ਪੰਜਾਬ ਦੇ ਮਨੁੱਖੀ ਅਧਿਕਾਰ ਕੀ ਨੇ, ਲੋਕਾਂ ਦੇ ਅਧਿਕਾਰ ਕੀ ਨੇ, ਇਹ ਦਿੱਲੀ ਵਾਲੇ ਦੇਖਣਗੇ। ਪੰਜਾਬ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ, ਪੰਜਾਬ ਵਾਲੇ ਤਾਂ ਨਾ ਸਮਝ ਨੇ। ਇਹ ਅਹੁਦਿਆਂ ਦੇ ਲਈ ਪੰਜਾਬ ਵਾਲੇ ਥੋੜੀ ਨੇ, ਇਹਨਾਂ ਅਹੁਦਿਆਂ ਦੇ ਲਈ ਤਾਂ ਦਿੱਲੀ ਵਾਲੇ ਨੇ। ਮਤਲਬ ਪੰਜਾਬ ਦੀ ਨਬਜ਼ ਕੀ ਕਹਿੰਦੀ ਹੈ ਉਹ ਹੁਣ ਦਿੱਲੀ ਵਾਲੇ ਦੇਖਣਗੇ। ਦਿੱਲੀ ਤੋਂ ਆ ਕੇ ਉਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਇਹ ਕੌਣ ਹੈ? ਇਹਨਾਂ ਦਾ ਨਾਮ ਹੈ ਜਤਿੰਦਰ ਸਿੰਘ ਸ਼ੈਂਟੀ। ਇਹ ਬੀਜੇਪੀ ਦੇ ਵਿੱਚ ਹੁੰਦੇ ਨੇ, ਬੀਜੇਪੀ ਦੇ ਵੱਲੋਂ ਚੋਣ ਲੜਦੇ ਨੇ, ਬੀਜੇਪੀ ਦੇ ਵੱਲੋਂ ਚੋਣ ਲੜ ਕੇ ਐਮਐਲਏ ਬਣਦੇ ਨੇ, ਜਿੱਤਦੇ ਨੇ, ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਆਉਂਦੇ ਨੇ ਵੀਹ ਸੌ ਪੱਚੀ ਦੇ ਵਿੱਚ, ਵੀਹ ਸੌ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਤੇ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜਦੇ ਨੇ ਦਿੱਲੀ ਦੇ ਵੱਲੋਂ, ਤੇ ਉਸ ਤੋਂ ਬਾਅਦ ਹਾਰ ਜਾਂਦੇ ਨੇ। ਜਦੋਂ ਦਿੱਲੀ ਵਾਲਿਆਂ ਵੱਲੋਂ ਨਕਾਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਅਹੁਦਾ ਦਿੱਤਾ ਜਾਂਦਾ ਆ, ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦਾ ਮੈਂਬਰ ਜਿਹੜਾ ਇਹਨਾਂ ਨੂੰ ਲਾਇਆ ਜਾਂਦਾ ਹੈ। ਮੈਨੂੰ ਲੱਗਦਾ ਸ਼ਾਇਦ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਤੇ ਇਸ ਚੀਜ਼ ਦਾ ਜਿਹੜਾ ਕੋਈ ਅਸਰ ਨਹੀਂ ਹੁੰਦਾ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਵਿਰੋਧਤਾ ਕਿੰਨੀ ਹੁੰਦੀ ਹੈ, ਕਿਸ ਪੱਧਰ ਤੱਕ ਹੁੰਦੀ ਹੈ। ਜਾਂ ਤਾਂ ਸ਼ਾਇਦ ਉਹਨਾਂ ਨੇ ਇਹ ਸੋਚਿਆ ਕਿ ਸਾਡੇ ਕੋਲ ਪੰਜਾਬ ਇਹ ਪੰਜ ਸਾਲਾਂ ਦੇ ਲਈ ਆ, ਵੀਹ ਸੌ ਸਤਾਈ ਤੱਕ ਪੰਜਾਬ, ਉਸ ਤੋਂ ਬਾਅਦ ਨਾ ਅਸੀਂ ਪੰਜਾਬ ਦੇ ਵਿੱਚ ਵੜਨਾ, ਨਾ ਸਾਡੇ ਐਮਐਲਏ ਵਿਧਾਇਕਾਂ ਨੂੰ ਕਿਸੇ ਨੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਉਹ ਵੋਟਾਂ ਪਾਉਣੀਆਂ ਨੇ, ਤੇ ਫਿਰ ਕਿਉਂ ਨਾ ਚੰਮ ਦੀਆਂ ਚਲਾਈਏ, ਕਿਉਂ ਨਾ ਆਪਦੀਆਂ ਜੋ ਮਨ ਆਉਂਦੀਆਂ ਨੇ ਉਹੀ ਚਲਾਈਏ। ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਰਾਜ ਸਭਾ ਦੇ ਵਿੱਚ ਮੈਂਬਰ ਭੇਜਣ ਦੀ ਗੱਲ ਹੁੰਦੀ ਹੈ ਤਾਂ ਕੋਈ ਉਸ ਵੇਲੇ ਵੀ ਆਮ ਘਰ ਦਾ ਧੀ ਪੁੱਤ ਨੂੰ ਨਹੀਂ ਮਿਲਿਆ, ਤੇ ਹੁਣ ਜਦੋਂ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਮੈਂਬਰ ਭੇਜਣ ਦੀ ਗੱਲ ਹੋਈ ਤਾਂ ਉਸ ਵੇਲੇ ਵੀ ਮੈਂਬਰ ਲਾਉਣ ਦੀ ਸੌਰੀ ਗੱਲ ਹੋਈ ਤਾਂ ਉਸ ਵੇਲੇ ਵੀ ਕੋਈ ਪੰਜਾਬੀ ਇਹਨਾਂ ਨੂੰ ਨਹੀਂ ਮਿਲਿਆ। ਮਤਲਬ ਪੰਜਾਬ ਦੇ ਕੰਮਕਾਜ ਦਿੱਲੀ ਵਾਲਿਆਂ ਦੇ ਹੱਥ। ਹਾਲਾਂਕਿ ਇਹ ਤਾਂ ਚਰਚਾ ਪਹਿਲਾਂ ਹੀ ਚੱਲਦੀ ਆ ਕਿ ਭਈ ਪੰਜਾਬ ਦੇ ਵਿਧਾਇਕਾਂ ਦੇ ਉੱਤੇ ਵੀ ਦਿੱਲੀ ਦਾ ਹੱਥ, ਪੰਜਾਬ ਦੇ ਮੰਤਰੀਆਂ ਦੇ ਉੱਤੇ ਵੀ ਦਿੱਲੀ ਦੇ ਮੰਤਰੀ, ਪੰਜਾਬ ਦੀ ਲੀਡਰਸ਼ਿਪ ਦੇ ਉੱਪਰ ਵੀ ਜਿਹੜੇ ਹੈਗੇ ਆ ਉਹ ਦਿੱਲੀ ਦੀ ਲੀਡਰਸ਼ਿਪ ਆ, ਕਿ ਭਾਈ ਸਭ ਕੁਝ ਚੱਲਦਾ ਦਿੱਲੀ ਦੇ ਹਿੱਸੋਂ ਹਿੱਸੋਂ ਆ, ਸਭ ਕੁਝ ਚੱਲਦਾ ਉਹਨਾਂ ਦੇ ਕਹਿਣੀ ਦੇ ਨਾਲ ਆ, ਜੋ ਕੁਝ ਉਹ ਕਹਿੰਦੇ ਨੇ ਵੈਸਾ ਕੁਝ ਚੱਲਦਾ ਆ। ਪੰਜਾਬ ਦੇ ਵਿੱਚ ਨੌਕਰੀਆਂ ਬਾਹਰਲੇ ਸੂਬਿਆਂ ਨੂੰ ਦਿੱਤੀਆਂ ਜਾਣੀਆਂ, ਪੰਜਾਬ ਤਾਂ ਇਹਦਾ ਰੌਲਾ ਰੱਪਾ ਪਾ ਰਿਹਾ ਆ। ਤੁਸੀਂ ਕੀ ਕਰ ਰਹੇ ਹੋ? ਪੰਜਾਬ ਦੇ ਅਹੁਦਿਆਂ ਦੇ ਉੱਪਰ ਦਿੱਲੀ ਵਾਲੇ ਜਿਹੜੇ ਹੈਗੇ ਆ ਉਹ ਕਾਬਜ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਦੇ ਨਾਲ ਜਤਿੰਦਰ ਸਿੰਘ ਸ਼ੈਂਟੀ ਹੋਰਾਂ ਨੂੰ ਜਿਹੜਾ ਆ ਉਹ ਕਾਬਜ ਕੀਤਾ ਗਿਆ। ਜਾਂ ਤਾਂ ਇਹ ਮੰਨੀਏ ਕਿ ਭਾਈ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਯੋਗ ਬੰਦਾ ਨਹੀਂ ਸੀ ਜੋ ਜਤਿੰਦਰ ਸਿੰਘ ਸ਼ੈਂਟੀ ਤੋਂ ਯੋਗ ਹੁੰਦਾ, ਜਿਹਨੂੰ ਮਨੁੱਖੀ ਅਧਿਕਾਰਾਂ ਬਾਰੇ ਜਾਣਕਾਰੀ ਤੱਕ ਨਹੀਂ, ਜਿਹੜਾ ਇਸ ਅਹੁਦੇ ਦੇ ਕਾਬਲ ਤੱਕ ਨਹੀਂ। ਇਸ ਕਰਕੇ ਸਾਨੂੰ ਭਾਈ ਬੰਦਾ ਦਿੱਲੀ ਤੋਂ ਲਿਆ ਕੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਉਣਾ ਪਿਆ, ਪੰਜਾਬ ਦੇ ਉੱਪਰ ਜਿਹੜਾ ਹੈਗਾ ਉਹ ਥੋਪਣਾ ਪਿਆ। ਤੁਸੀਂ ਪੰਜਾਬ ਦੇ ਅਹੁਦੇ ਸਨਮਾਨ ਦੇ ਰੂਪ ਦੇ ਵਿੱਚ ਵੰਡ ਰਹੇ ਹੋ ਕਿੰਨਾਂ ਨੂੰ? ਦਿੱਲੀ ਦੇ ਲੀਡਰਾਂ ਨੂੰ। ਕਿਹੜਿਆਂ ਨੂੰ? ਜਿਹੜੇ ਦਿੱਲੀ ਦੇ ਹਾਰੇ ਹੋਏ ਨੇ, ਜਿਹੜੇ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤੇ ਕਿ ਨਹੀਂ ਭਾਈ ਤੁਹਾਨੂੰ ਅਸੀਂ ਐਮਐਲਏ ਨਹੀਂ ਬਣਾਉਣਾ, ਤੁਹਾਨੂੰ ਵਿਧਾਇਕ ਨਹੀਂ ਬਣਾਉਣਾ, ਸਾਡੇ ਹਲਕੇ ਦੀ ਨੁਮਾਇੰਦਗੀ ਤੁਸੀਂ ਨਹੀਂ ਕਰ ਸਕਦੇ। ਤੇ ਜਿਹੜੇ ਫਿਰ ਹਾਰੇ ਹੋਏ ਨੇ ਉਹਨਾਂ ਸਾਰਿਆਂ ਦੇ ਲਈ ਪੰਜਾਬ ਦੇ ਦਰਵਾਜ਼ੇ ਤਾਂ ਜਨਾਬ ਖੋਲ੍ਹੇ ਹੋਏ ਨੇ, ਤੇ ਪੰਜਾਬ ਦੇ ਦਰਵਾਜ਼ੇ ਖੁੱਲ੍ਹੇ ਨੇ। ਜੋ ਹਾਰਦਾ ਹੈ, ਜੋ ਨਕਾਰ ਦਿੱਤਾ ਜਾਂਦਾ ਹੈ ਲੋਕਾਂ ਦੇ ਵੱਲੋਂ, ਉਹਨੂੰ ਚੱਕ ਕੇ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਹੈ। ਪੰਜਾਬ ਦੇ ਵਿੱਚ ਲਿਆ ਕੇ ਅਹੁਦੇ ਦਿੱਤੇ ਜਾਂਦੇ ਨੇ, ਪੰਜਾਬ ਦੇ ਵਿੱਚ ਲਿਆ ਕੇ ਅਹੁਦਿਆਂ ਦੇ ਨਾਲ ਨਵਾਜਿਆ ਜਾਂਦਾ ਆ, ਸਰਕਾਰੀ ਕੋਠੀਆਂ ਦਿੱਤੀਆਂ ਜਾਂਦੀਆਂ ਨੇ, ਸਰਕਾਰੀ ਤੰਤਰ ਦਿੱਤਾ ਜਾਂਦਾ ਹੈ, ਵੀਆਈਪੀ ਵੀਵੀਆਈਪੀ ਸਿਕਿਉਰਿਟੀਆਂ ਦਿੱਤੀਆਂ ਜਾਂਦੀਆਂ ਨੇ। ਕਿਉਂ? ਕਿਉਂਕਿ ਭਾਈ ਪੰਜਾਬ ਪੰਜਾਬ ਜਿਵੇਂ ਕਹਿੰਦੇ ਨੇ ਪੰਜਾਬੀਆਂ ਦੇ ਦਿਲ ਖੁੱਲ੍ਹੇ ਹੁੰਦੇ ਨੇ, ਤੇ ਤਾਂ ਕਰਕੇ ਹੀ ਸ਼ਾਇਦ ਉਸੇ ਤਰਕ ਦੇ ਨਾਲ ਹੀ ਪੰਜਾਬ ਸਰਕਾਰ ਨੇ ਜਾਂ ਦਿੱਲੀ ਦੀ ਲੀਡਰਸ਼ਿਪ ਨੇ ਸੋਚਿਆ ਕਿ ਪੰਜਾਬੀਆਂ ਦੇ ਦਿਲ ਖੁੱਲ੍ਹੇ ਨੇ ਤਾਂ ਫਿਰ ਪੰਜਾਬ ਦੇ ਦਰਵਾਜ਼ੇ ਵੀ ਖੁੱਲ੍ਹੇ ਨੇ, ਜਿਹੜੇ ਨਕਾਰ ਤੇ ਹਾਰ ਗਏ ਚਲੋ ਪੰਜਾਬ ਦੇ ਵੱਲ, ਚਲੋ ਪੰਜਾਬ ਦੇ ਵੱਲ। ਤੇ ਵੈਸਾ ਹੀ ਕੁਝ ਹੁਣ ਹੋਇਆ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦਾ ਮੈਂਬਰ ਜਤਿੰਦਰ ਸਿੰਘ ਸ਼ੈਂਟੀ ਹੋਰਾਂ ਨੂੰ ਲਾਇਆ ਗਿਆ, ਜੋ ਦਿੱਲੀ ਤੋਂ ਨੇ। ਮੈਨੂੰ ਲੱਗਦਾ ਸ਼ਾਇਦ ਜਤਿੰਦਰ ਸਿੰਘ ਸ਼ੈਂਟੀ ਹੋਰੀ ਹੁਣ ਹਾਲੇ ਤੱਕ ਪੰਜਾਬ ਦੇ ਵਿੱਚ ਕੀ ਕਹਿਣਾ, ਕੋਈ ਟਾਮਾ ਟੱਲਾ ਗੇੜਾ ਉਹਨਾਂ ਦਾ ਰਿਹਾ ਹੋਵੇ, ਟਾਮੇ ਟੱਲੇ ਪੰਜਾਬ ਦੇ ਵਿੱਚ ਆਏ ਹੋਣ, ਪੰਜਾਬ ਦੇ ਵਿੱਚ ਆਏ ਆਏ ਵੀ ਨਹੀਂ। ਮਤਲਬ ਜੋ ਸ਼ਾਇਦ ਪੰਜਾਬ ਨੂੰ ਜਾਣਦੇ ਤੱਕ ਨਹੀਂ, ਪੰਜਾਬ ਦੀ ਨਬਜ਼ ਨਹੀਂ ਜਾਣਦੇ, ਪੰਜਾਬ ਦੀ ਗਰਾਊਂਡ ਦੀ ਰਿਐਲਿਟੀ ਨਹੀਂ ਜਾਣਦੇ, ਪੰਜਾਬ ਦਾ ਸੁਭਾਅ ਨਹੀਂ ਜਾਣਦੇ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਉਹ ਨਹੀਂ ਜਾਣਦੇ, ਉਹਨਾਂ ਨੂੰ ਤੁਸੀਂ ਮਨੁੱਖ ਪੰਜਾਬ ਦੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਮੈਂਬਰ ਲਾ ਰਹੇ ਹੋ। ਤਾਂ ਪੰਜਾਬ ਦੇ ਇੱਕ ਹੋਰ ਅਹੁਦੇ ਤੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਇੱਕ ਹੋਰ ਅਹੁਦੇ ਤੇ ਡਾਕਾ ਵੱਜ ਗਿਆ, ਤੇ ਉਹ ਡਾਕਾ ਕਿਹਨਾਂ ਨੇ ਮਾਰਿਆ? ਉਹ ਡਾਕਾ ਦਿੱਲੀ ਦੀ ਲੀਡਰਸ਼ਿਪ ਨੇ ਮਾਰਿਆ ਹੈ। ਦਿੱਲੀ ਦੇ ਸਾਬਕਾ ਵਿਧਾਇਕ ਨੂੰ ਲਿਆ ਕੇ ਪੰਜਾਬ ਦੇ ਵਿੱਚ ਕਾਬਜ ਕਰ ਦਿੱਤਾ ਗਿਆ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।